ਹੱਡੀਆਂ ਕਰ ਚੱਲਿਆ ਸਰਦਾਰੀ, ਜਿੱਦੀਆਂ ਕਰ ਚੱਲਿਆ ਸਰਦਾਰੀ। ਬਾਪੂ ਤੇਰੇ ਸ਼ੇਰ ਪੁੱਤ ਨੇ, ਸ਼ੇਰ ਪੁੱਤ ਨੇ ਤੇਰੀ ਪੱਗ ਨੂੰ ਦਾਗ ਨਹੀਂ, ਆ ਤੇਰੀ ਪੱਗ ਨੂੰ ਦਾਗ ਨਹੀਂ। ਬਾਪੂ ਤੇਰੇ ਸ਼ੇਰ ਪੁੱਤ ਨੇ, ਸ਼ੇਰ ਪੁੱਤ ਨੇ ਤੇਰੀ ਪੱਗ ਨੂੰ ਦਾਗ ਨਹੀਂ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਕਰਦੇ ਆ ਅੱਜ ਦੇ ਸ਼ਾਨਦਾਰ ਵਲੌਗ ਦੀ ਸ਼ੁਰੂਆਤ। ਜਿਵੇਂ ਤੁਹਾਨੂੰ ਪਤਾ ਕਿ ਕੱਲ ਆਨੰਦ ਕਾਰਜ ਸੀ, ਦਲਵੀਰ ਦਾ ਵਿਆਹ ਹੋ ਗਿਆ, ਸੋ ਅੱਜ ਆ Reception party. ਤੇ ਯੁਵਰਾਜ, ਯੁਵਰਾਜ ਇੱਧਰ ਦੇਖ। ਲਓ ਵੀ ਯੁਵਰਾਜ ਹੋ ਗਿਆ ਰੈਡੀ ਬਿਲਕੁਲ। ਅਸੀਂ ਦੋਨਾਂ ਨੇ ਇੱਕੋ ਜਿਹੇ ਕੱਪੜੇ ਪਾਏ ਆ। ਆ ਵੀ ਮੁੰਡਾ ਰੈਡੀ ਆ। ਆ ਦੇਖੋ ਨਾਲ ਨਾਲ ਇੰਨੇ ਕੋਟ ਕਿਹਦੇ ਲਈ ਜਾਂਦਾ ਓਏ? ਅੱਛਾ, ਮਾਮਾ ਵੀ ਸਾਡਾ ਰੈਡੀ ਆ ਜੀ। ਓਏ ਮਾਮਾ ਰੈਡੀ ਆ?
ਰੈਡੀ ਆ ਜੀ।
ਠੀਕ।
ਛੋਟਾ ਕੋਚੀ ਵੀ ਰੈਡੀ ਆ, ਮੀਡੀਅਮ ਕੋਚੀ ਵੀ ਰੈਡੀ ਆ, ਵੱਡਾ ਕੋਚੀ।
ਯੂਵੀ ਪਾਈ ਫਿਰਦਾ ਕੋਟ ਪੈਂਟ। ਯੂਵੀ ਉਰੇ ਆ, ਮਾੜੀ ਮਾਡਲਿੰਗ ਕਰਕੇ ਦਿਖਾ ਦੇ, ਮਾਡਲਿੰਗ ਕਰਕੇ ਦਿਖਾ ਦੇ।
ਗੁੱਡ ਮਾਰਨਿੰਗ।
ਬਹੁਤ ਸੋਹਣਾ ਕੋਟ ਪੈਂਟ ਲੱਗਦਾ ਹਨਾ। ਚਲੋ ਇਧਰੋਂ ਦੇਖਦੇ ਆ, ਮੰਮੀ ਹੋਰੀ ਸਾਰੇ ਰੈਡੀ ਹੋ ਗਏ। ਲਓ ਬਈ ਕੈਨੇਡਾ ਵਾਲਾ ਮੁੰਡਾ ਵੀ ਰੈਡੀ ਆ, ਸੈਕਟਰੀ ਸਾਹਿਬ ਵੀ, ਮਾਮੀ ਹੋਰੀ ਸਾਰੇ ਰੈਡੀ ਹੋ ਗਏ।
ਸਾਨੂੰ ਲੈਣ ਆਇਆ ਤੇ ਦਮਨ ਦੀ ਡਰੈਸ ਥੋੜੀ ਜਿਹੀ ਬੈਠਣ 'ਚ ਪ੍ਰੋਬਲਮ ਆ ਰਹੀ ਆ। ਉਹ
ਚਲੋ ਬਈ ਬੈਠੋ ਤੁਸੀਂ ਹੁਣ।
ਸੋ ਹੁਣ ਸਾਨੂੰ ਵੀ ਸੈੱਟ ਕਰ ਰਿਹਾ ਪੂਰਾ। ਚਲੋ ਬਈ ਚੱਲੀਏ।
ਲਓ ਜੀ ਮੰਮੀ ਤੇ ਮਾਸੀ ਵੀ ਹੋ ਗਏ ਰੈਡੀ, ਦੋਨਾਂ ਨੇ ਇੱਕੋ ਜਿਹਾ ਸੂਟ ਪਾਇਆ। ਦੱਸਿਓ ਕਮੈਂਟ ਕਰਕੇ ਸੂਟ ਕਿਵੇਂ ਲੱਗਿਆ ਤੁਹਾਨੂੰ, ਪਸੰਦ ਆਇਆ ਜੀ ਸੂਟ? ਲਓ ਜੀ fanostyle ਦਾ ਸੂਟ। ਬੈਠੋ ਜੀ। ਚਲੋ ਬਈ ਮੁੰਡਿਓ, ਤਿਆਰੀ ਹੈ ਤੁਹਾਡੀ?
ਲੜੀ ਜਾਂਦਾ ਮੁੰਡਾ ਤੁਹਾਡਾ।
ਉਹ ਤਾਂ ਲੜਨਾ ਨਹੀਂਗਾ, ਮਾਮੇ ਦੇ ਨਾਲ ਲੜਨਾ ਨਹੀਂ। ਫਿਰ ਆਪਾਂ ਆਪਦੀ ਗੱਡੀ ਚੱਲਦੇ ਆ।
ਪੁੱਛਣਾ ਕੌਣ ਕੌਣ ਜਾਂਦਾ?
ਲਓ ਜੀ ਚਾਚਾ ਜੀ ਦਾ ਤਿਆਰ ਹੀ, ਤੁਹਾਨੂੰ ਪਤਾ ਹੀ ਸੋਹਣੇ ਲੱਗਦੇ ਹੀ ਹੁੰਦੇ ਹਰ ਵਾਰ ਮੈਨੂੰ। ਲਓ ਜੀ ਚੱਲ ਪਏ ਆ ਸੈਲੀਬ੍ਰੇਸ਼ਨ ਗਾਰਡਨ ਵੱਲ ਨੂੰ ਜਿੱਥੇ ਰਿਸੈਪਸ਼ਨ ਆ। ਸੋ ਮੈਂ, ਜਸਵੀਰ, ਪਾਪਾ ਜੀ ਤੇ ਯੂਵੀ ਰੈਡੀ ਆ ਸਾਰੇ। ਚਲੋ ਜਸਵੀਰ ਨੇ ਵੀ ਗੱਡੀ ਰੋਕ ਲਈ ਆ, ਇਹਨੇ ਲੈਣਾ ਸਮਾਨ ਇੱਥੋਂ। ਜਸਵੀਰ ਕੀ ਕੀ ਸਮਾਨ ਲੈਣ ਲੱਗਿਆ?
ਟਾਈ ਪੈਨ।
ਟਾਈ ਪੈਨ ਇਹਦੇ ਇਹ ਨਹੀਂ ਪੂਰੇ ਆਏ, ਟਾਈ ਪੈਨ ਲੈਣ ਲੱਗਿਆ ਇਧਰ ਹੁਣ। ਲਓ ਜੀ ਜਸਵੀਰ ਚੱਲਿਆ, ਜਿਹੜੀ ਆਪਣੀ ਟਾਈ ਤੇ ਲਾਉਣ ਵਾਲੀ ਪੈਨ ਹੁੰਦੀ ਆ ਨਾ, ਉਹ ਲੈਣ ਗਿਆ ਇਹਨੂੰ। ਬਾਬਾ 6-7 ਲੈ ਕੇ ਆਏ, ਸਾਰੀਆਂ ਚਲੀਆਂ ਗਈਆਂ। ਹਰੇਕ ਹੀ ਫਰਕ ਲੈ ਆਣਾ ਜਸਵੀਰ ਤੋਂ। ਹੁਣ ਪਹੁੰਚਿਆ ਉਧਰ ਨੂੰ। ਕਿਹੜੀ ਲਿਆਇਆ ਹੁਣ? ਲਾ ਲਈ? ਹਾਂ, ਚਾਹ ਮਿਲ ਗਈ ਹੈ ਨਾ। ਲਓ ਜੀ ਪਹੁੰਚ ਗਏ ਆ ਸੈਲੀਬ੍ਰੇਸ਼ਨ ਗਾਰਡਨ ਪੈਲਸ। ਖੜੀ ਆ ਇਧਰੋਂ ਆਪਣੀਆਂ ਗੱਡੀਆਂ ਹੀ ਖੜੀਆਂ ਸਾਰੀਆਂ।
ਦੁਲਹਾ ਸਾਹਿਬ ਤਿਆਰ ਹੋ ਕੇ ਆ ਗਏ ਨੇ।
ਜਦੋਂ ਦੇ ਆਏ ਫੋਟੋਆਂ ਹੀ ਕਰਾਈ ਜਾਂਦੇ ਆ, ਆ ਰੀਲਾਂ ਬਣਾਈ ਜਾਂਦੀ ਆ।
ਜ਼ਰੂਰੀ ਕੰਮ।
ਸਾਡਾ ਸੋਨੂ ਵੀਰਾ।
ਲਓ ਜੀ, ਸ਼ੂਟ ਹੋ ਰਿਹਾ। ਜੋਤ ਤੇ ਨਵਨੀਤ ਦੋਨਾਂ ਨੇ ਇੱਕੋ ਜਿਹਾ ਸੇਮ ਲਹਿੰਗਾ ਪਾਇਆ। ਬਾਈ ਹੋਰੀ ਕਰ ਰਿਹਾ ਫੋਟੋਗ੍ਰਾਫੀ। ਸੋਨੂੰ ਵੀਰੇ ਦੇ ਹਾਂ ਸਾਰਾ ਕੰਮ ਹੈ ਜੀ ਇੱਧਰ ਫੋਟੋ ਸਟੂਡੀਓ ਦਾ। ਲਓ ਜੀ, ਪੂਰੀ ਫੋਟੋਗ੍ਰਾਫੀ ਚੱਲ ਰਹੀ ਆ। ਸਾਰੀ ਫੈਮਿਲੀ ਇੱਧਰ, ਸਾਰੇ ਭੈਣ ਭਰਾ ਪਹੁੰਚ ਚੁੱਕੇ ਆ। ਲਓ ਵੀ ਦਲਵੀਰ ਤੇ ਦਮਨ ਬਹੁਤ ਸੋਹਣੇ ਲੱਗ ਰਹੇ ਆ ਹਨਾ। ਇੱਕ ਖੁਸ਼ੀ ਦੀ ਗੱਲ ਹੋਰ ਵੀ ਆ, ਪਾਕਿਸਤਾਨੀ ਅਨਾਰਕਲੀ ਕਿਹਨੇ ਬਣਾਈ ਆ?
fanostyle.
ਵਧੀਆ ਲੱਗੀ ਤੁਹਾਨੂੰ? ਆਵੇ ਨਾਲ ਨਾਲ ਅਸੀਂ ਰਿਵਿਊ ਵੀ ਲੈਂਦੇ ਰਹਿੰਦੇ ਆ ਹਨਾ। ਚਲੋ thank you, ਬਹੁਤ ਸੋਹਣੀ ਲੱਗਦੀ ਆ ਜੋੜੀ, ਬਹੁਤ ਘੈਂਟ।
ਸੋ ਸਾਰੀਆਂ ਬੀਬੀਆਂ ਪੂਰੀਆਂ ਤਿਆਰ ਹੋ ਕੇ ਪਹੁੰਚ ਚੁੱਕੀਆਂ ਨੇ। ਮੰਮੀ, ਮੰਮੀ ਤਿਆਰ ਆ। ਜੁਵੀ, ਜੁਵਰਾਜ,
ਬਾਈ ਬਹੁਤ ਔਖਾ ਸਾਂਭਣਾ ਜੂਬੀ।
ਜੁਵਰਾਜ। ਸੋ ਸਾਡਾ ਨੂਰ ਤੇ ਯੂਵੀ ਦੋਨੋਂ ਸੇਮ ਸੇਮ। ਹਾਂਜੀ ਹਾਂਜੀ, ਬਹੁਤ ਆ।
ਕੋਚੀ ਮੂਹਰੇ ਇੰਨੀਆਂ ਸਵੀਟਸ ਲੱਗੀਆਂ ਹੋਈਆਂ। ਜੂਬੀ, ਓ ਜੂਬੀ, ਜੂਬੀ।
ਲਓ ਜੀ, fanostyle ਵਾਲੇ ਆ ਗਏ ਆ ਮੁੰਡੇ ਆਪਣੇ। ਠੀਕ ਆ, ਇੱਧਰ ਨੂੰ ਹੋ ਜਾਓ, ਲੰਘ ਜਾਂਦੋ। ਸੈਲੀਬ੍ਰਿਟੀ ਆ ਗਈ ਸਾਡੀ।
ਆ ਦੇਖੋ ਡਿਜ਼ਾਈਨਰ ਜੀ ਨੇ
ਆ ਸਾਡਾ ਡਿਜ਼ਾਈਨਰ।
ਕੰਪੀਟੀਸ਼ਨ ਕਰਾਂਗੇ।
ਕੌਣ ਬੜਾ ਖਾਊਗਾ?
Hello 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 check hello.
ਮੈਂ ਵੀ ਬਹੁਤ ਕੁਝ ਖਾ ਲਿਆ।
ਲਓ ਜੀ, ਪ੍ਰੋਫੈਸਰ ਸਾਹਿਬ ਦੀਆਂ ਫੋਟੋਆਂ ਹੋ ਗਈਆਂ।
ਮੇਰੇ ਭਰਾ ਜਨਾਬ ਲਾਭ
ਪ੍ਰੋਫੈਸਰ ਸਾਹਿਬ ਦੀਆਂ ਫੋਟੋ ਹੋ ਗਈਆਂ, ਨਾਲ ਪ੍ਰੋਫੈਸਰ ਮੈਡਮ ਅੱਜ।
ਤੁਰਨਾ ਨਹੀਂ, ਬਸ ਸਾਈਡਾਂ ਤੇ ਖੁੱਲੇ ਖੁੱਲੇ ਹੋ ਜਾਓ, ਹਜੇ ਤੁਸੀਂ ਗੈਪ ਦੋਨੇ ਹੀ ਤੁਰਨਗੇ।
ਆਜੋ ਕੋਈ ਨਾ।
ਉਹ ਜਦੋਂ ਤੁਹਾਡੇ ਮੂਹਰੇ ਆਉਣਗੇ ਉਦੋਂ ਸੁੱਟਿਓ। ਜੂਹੀ ਹੌਲੀ।
ਓਏ ਮੈਨੂੰ ਵੀ ਦੇ। ਸਾਡਾ ਨੂਰ ਸਿੰਘ ਫੁੱਲ ਵੰਡਦਾ ਹੋਇਆ, ਨਾਲ ਮੈਂ ਤੁਹਾਡੇ ਵਾਲੀ ਕਮੈਂਟਰੀ ਮੈਂ ਕਰ ਦਿੰਦਾ ਅੱਜ।
Very good, very good.
ਨਾਲ ਮੈਂ ਦੱਸੀ ਜਾਂਦਾ।
ਤੂੰ ਭੈਣੇ ਉਰੇ ਹੋ ਜਾਓ, ਕਹਿੰਦੇ ਖੁੱਲੇ ਹੋ ਜਾਓ। ਹੋ ਜਾਓ ਹੋਰ ਇੱਧਰ ਹੋ ਜਾਓ।
ਜਸਵੀਰ ਸਿੰਘ ਫੁੱਲ ਵੰਡਦਾ ਹੋਇਆ।
ਇੱਧਰ ਆ ਜਾਓ, ਇੱਧਰ। ਅੱਗੇ ਆ ਜਾਓ, ਅੱਗੇ ਆ ਜਾਓ।
ਬਸ ਸਾਈਡ ਤੋਂ ਸਿੱਟੀ, ਜਦੋਂ ਆਈ ਜਾਣਗੇ ਸਾਈਡ ਤੋਂ ਸਿੱਟੀ ਚੱਲਿਓ। ਕਿਸੇ ਨੇ ਅੱਗੇ ਨੂੰ ਨਹੀਂ ਹੋਣਾ।
ਵਿਚਾਰ
ਉਹ ਬਹੁਤ ਦੂਰ ਨੇ ਨਾ, ਅਸੀਂ ਨਾਲ ਨਾਲ ਫੈਮਿਲੀ ਨੂੰ ਖੜਾਓ ਨਾ ਨਾਲ। ਜਿਵੇਂ ਹੋਏ ਅਸੀਂ ਹੋਈ ਜਾਣਾ। ਤੁਸੀਂ ਕੋਈ ਅੱਗੇ ਨਾ ਆਇਓ, ਬਾਕੀ ਫੋਨ ਸਿੱਟੋ ਸਾਈਡਾਂ ਤੋਂ।
ਸਿੱਟੋ ਸਿੱਟੋ। ਰੁਕ ਜਾ, ਰੁਕ ਜਾ, ਰੁਕ ਜਾ।
ਜਿਹਦੇ ਕੋਲੇ ਆਈ ਜਾਂਦਾ ਆਪਦੇ ਸਾਰੇ ਸਿੱਟੀ ਜਾਵੇ। ਇੱਕ ਦੋ ਤਿੰਨ ਆਈ ਜਾਂਦੇ।
ਚਲੋ ਬਈ।
ਉਹ ਇਕੱਠੇ ਹੀ ਸਿੱਟਣੇ ਆ ਕਹਿੰਦੇ ਇੱਕ ਵਾਰ ਚ ਹੀ।
ਦੇਖੀ ਚੱਲ ਤੂੰ, ਚੱਲਣ ਦੇ ਹੁਣ ਆ ਦੇ।
ਪਰਮ ਸਤਿਕਾਰਯੋਗ ਸੱਜਣੋ, ਬਹੁਤ ਬਹੁਤ ਮੁਬਾਰਕ। ਖੁਸ਼ੀ ਦਾ, ਬਹੁਤ ਵੱਡੀ ਖੁਸ਼ੀ ਦਾ ਇਜ਼ਹਾਰ ਹੈ। ਜਿਸ ਦਿਨ ਪਹਿਲੇ ਦਿਨ ਇਹਨਾਂ ਦਾ ਕੋਈ ਫੋਨ ਜਾਂ ਸਾਡੇ ਨਾਲ ਰਾਬਤਾ ਹੋਇਆ, ਬੜੀ ਖੁਸ਼ੀ ਹੋਈ ਵੀ ਮੈਂ, ਚਲੋ ਮੈਂ ਕਹਿ ਹੀ ਦਿੰਦਾ ਪੰਜਾਬੀ 'ਚ, ਮੇਰੇ ਸਾਲਾ ਸਾਹਿਬ ਦੇ ਵਿਆਹ 'ਚ ਅਖਾੜਾ ਲਵਾਉਣਾ। ਤੇ ਮੈਂ ਮੁਬਾਰਕਬਾਦ ਕਹਿੰਦਾ ਬਰਾੜ ਸਾਹਿਬ, ਦਲਵੀਰ ਦਾ ਵਿਆਹ, ਦਮਨਪ੍ਰੀਤ, ਮੈਂ ਜੋੜੀ ਨੂੰ ਬਹੁਤ ਬਹੁਤ ਮੁਬਾਰਕਬਾਦ ਕਹਿੰਦਾ। ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ, ਰਸੂਖ, ਪਿਆਰ, ਮੁਹੱਬਤ, ਮੋਹ ਦੀਆਂ ਤੰਦਾਂ ਇਸੇ ਤਰ੍ਹਾਂ ਬਣਾਈ ਰੱਖੇ। ਤਾਂ ਸੱਚੇ ਪਾਤਸ਼ਾਹ ਸਾਡੀ ਦੁਆ ਹੈ, ਸਾਰੀ ਜ਼ਿੰਦਗੀ ਮੌਜਾਂ ਸੁਖਾਵਾਂ ਜੀਵਨ ਤੁਹਾਨੂੰ ਬਖਸ਼ਿਸ਼ ਕਰੇ, ਚੜ੍ਹਦੀ ਕਲਾ ਬਖਸ਼ੇ, ਹਰ ਮੈਦਾਨ ਫਤਿਹ ਬਖਸ਼ੇ, ਤੁਹਾਨੂੰ ਬਰਕਤਾਂ ਬਖਸ਼ੇ। ਬੜੀ ਮਿਹਰਬਾਨੀ, ਇਹ ਸਾਡੀ ਦੁਆ ਹੈ। ਲਓ, ਸਾਡੇ ਸਾਥੀ ਕਲਾਕਾਰ ਵੱਲੋਂ ਸਾਡੀ ਸਟੇਜ ਦੀ ਸ਼ੁਰੂਆਤ ਕੀਤੀ ਗਈ ਹੈ, ਦਸਵੇਂ ਪਾਤਸ਼ਾਹ। ਓ ਸਾਨੂੰ ਛੱਡ ਅੱਲ੍ਹੜੇ ਬੇਕਦਰੇ ਗੈਰਾਂ ਨਾਲ ਨਾਤਾ ਜੋੜ ਲਿਆ। ਬੈਂਜੋ ਕੰਟਰੋਲ ਕਰੋ, ਬੈਂਜੋ। ਜੈ ਹਿੰਦ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ? ਠੀਕ ਹੋ? ਠੀਕ ਹੋ? ਲਓ ਵੀ ਮਿੱਤਰੋ, ਪੰਜਾਬੀ ਸੱਭਿਆਚਾਰ ਦੇ ਵਿੱਚ ਦੁਗਾਣੇ ਵੀ ਗਾਏ ਜਾਂਦੇ ਆ। ਇਹ ਦੁਗਾਣੇ ਉਹ ਨੇ ਜਿਨ੍ਹਾਂ ਰਾਹੀਂ ਅਸੀਂ ਰਿਸ਼ਤੇ ਨਾਤੇ ਬਿਆਨ ਕਰਦੇ ਹਾਂ, ਹਾਸੇ ਠੱਠੇ ਬਿਆਨ ਕਰਦੇ ਹਾਂ। ਰਿਸ਼ਤੇ ਨਾਤਿਆਂ ਦੇ ਵਿੱਚੋਂ ਕੋਈ ਮਖੌਲਬਾਜ਼ੀਆਂ ਅਸੀਂ ਇਜ਼ਹਾਰ ਕਰਦੇ ਹਾਂ, ਦਿਖਾਉਂਦੇ ਹਾਂ, ਕਹਿੰਦੇ ਹਾਂ, ਚੋਲ ਮੋਲ ਹੁੰਦੇ ਆ। ਮੈਂ ਵੀ ਕਿਤੇ ਕਿਤੇ ਗਾ ਲੈਣਾ, ਸੁਣਨਾ ਜਰਾ, ਮਿੱਠੇ ਮਿੱਠੇ ਬੋਲ ਹੈ, ਸੋਬਰ ਜੇ ਬੋਲ ਹੈ। ਕਹਿਣ ਦਾ ਭਾਵ ਆਪਣੇ ਹਾਣ ਦੇ ਹਾਣੀ ਨੂੰ ਕੋਈ ਹਾਣੀ ਕਹਿੰਦਾ ਹੈ। ਸੁਣਨਾ ਜਰਾ, ਇਹ ਜਵਾਨੀ ਦੀਆਂ ਗੱਲਾਂ, ਨਵੀਂ ਉਮਰ ਦੀਆਂ ਗੱਲਾਂ, ਨਵਿਆਂ ਦੀਆਂ ਗੱਲਾਂ। ਆ ਜਾ, ਆ ਜਾ। ਇਹ ਹਾਥੀ ਵਾਂਗੂ ਐ ਸਿਰ ਮਾਰਦਾ, ਨਾਲੇ ਨਿੱਕੀਆਂ ਨਿੱਕੀਆਂ ਹਾਸੀਆਂ ਆਉਂਦੀਆਂ ਨੇ। यूं प्यार से मेरी तरफ ना देखो, प्यार हो जाएगा। आजा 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 ਆਜਾ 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 ਆਜਾ, ਐਸੀ ਪਾ ਲਈ ਪ੍ਰੀਤ ਸੋਹਣੀਏ, ਆਜਾ ਐਸੀ ਪਾ ਲਈਏ। ਆਜਾ ਐਸੀ ਪਾ ਲਈਏ ਪ੍ਰੀਤ ਸੋਹਣੀਏ, ਆਜਾ ਐਸੀ ਪਾ ਲਈਏ। ਨੀ ਪੱਥਰ ਤੇ ਹੁੰਦੀ ਜਿਵੇਂ ਲੀਕ ਸੋਹਣੀਏ।
ਮੈਂ ਵੀ ਐਸੇ ਗੱਲ ਨੂੰ, ਮੈਂ ਵੀ ਐਸੇ ਗੱਲ ਨੂੰ, ਮੈਂ ਵੀ ਐਸੇ ਗੱਲ ਨੂੰ, ਹਾਂ ਮੈਂ ਵੀ ਐਸੇ ਗੱਲ ਨੂੰ ਵੇ, ਮੈਂ ਵੀ ਐਸੇ ਗੱਲ ਨੂੰ ਬੇਤਹਾ ਵਹਾਣੀਆਂ, ਮੈਂ ਵੀ ਐਸੇ ਗੱਲ ਨੂੰ ਬੇਤਹਾ ਵਹਾਣੀਆਂ। ਮੈਂ ਕਦੋਂ ਦਿੰਨੀ ਆ ਜਵਾਬ ਹਾਣੀਆਂ, ਮੇਰੇ ਵੱਲੋਂ ਕਦੋਂ ਐ ਜਵਾਬ ਹਾਣੀਆਂ, ਮੈਂ ਕਦੋਂ ਦਿੰਨੀ ਆ ਜਵਾਬ ਹਾਣੀਆਂ।
ਲੋੜ ਪਈ ਤਾਂ ਪੱਟ ਦਾ ਕਬਾਬ ਵੀ ਬਣਾਵਾਂਗੇ, ਸਰੀਆਂ ਨਾ ਫੇਰ ਮਾਸ ਤੇਲ ਦਾ ਖਵਾਵਾਂਗੇ। ਸੁਣੀ ਜਾਓ। ਲੋੜ ਪਈ ਤਾਂ, ਲੋੜ ਪਈ ਤਾਂ, ਲੋੜ ਪਈ ਤਾਂ ਪੱਟ ਦਾ ਕਬਾਬ ਵੀ ਬਣਾਵਾਂਗੇ।
ਪਾਸੇ ਹੋ ਜਾ।
ਤੈਨੂੰ ਅੱਖੀਆਂ ਤੋਂ ਦੂਰ ਨਾ ਜਾਣ ਮੈਂ ਦੇਵਾਂ।
ਹਾਂਜੀ ਹਾਂਜੀ, ਸਰਦਾਰ ਕੇਵਲ ਸਿੰਘ ਗਿੱਲ ਔਰ ਸਰਦਾਰ ਕਮਲਪ੍ਰੀਤ ਸਿੰਘ ਨਿਊਜ਼ੀਲੈਂਡ, ਇਹ ਭਰਾ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਸਰਦਾਰ ਦਿਲਪ੍ਰੀਤ ਸਿੰਘ ਗਿੱਲ ਸੈਕਟਰੀ ਸਾਹਿਬ, ਇਹ ਵੀ ਭਰਾ, ਉਹਨਾਂ ਵੱਲੋਂ ਬਹੁਤ ਸਾਰਾ ਮਾਣ ਸਤਿਕਾਰ ਭੇਜਿਆ ਗਿਆ, ਧੰਨਵਾਦੀ ਹਾਂ ਜੀ, thank you, ਮਿਹਰਬਾਨੀ।
ਜਿਗਰਾ ਵਾਧੂ, ਅਸਲਾ ਵਾਧੂ, ਯਾਰ ਹੀ ਥੋੜੇ ਨੇ। ਉਹ ਮਿੱਠੇ ਹੁੰਦੇ ਤਾਂ ਚੱਟ ਜਾਂਦੇ ਨੀ ਅੱਧੀ ਦੁਨੀਆ ਨੂੰ। ਉਹ ਜਿੰਮੇਦਾਰ ਰੱਬ ਰਾਖਾ, ਜਿੰਮੇਦਾਰ ਰੱਬ ਰਾਖਾ, ਜਿੰਮੇਦਾਰ ਰੱਬ ਰਾਖਾ ਨੇ ਝੋਲੀ, ਜਿੰਮੇਦਾਰ ਰੱਬ ਰਾਖਾ ਨੇ ਝੋਲੀ। ਹੋਇਆ ਪੁੱਠਾ। ਧਿਆਨ ਨਾਲ। ਇੱਕ ਢਿਲਵਾ ਦਾ ਘਰ ਦੀ ਦਾ ਕਦਿਆ ਕਦਲੇ ਵੀ ਕੋਈ ਦਾ ਫੇਸਬੁੱਕ ਤੇ।
ਲੋ ਜੀ, ਸਾਡੇ ਮੋਨੂ ਜੀ ਸਾਰਾ ਪ੍ਰੋਗਰਾਮ ਛੱਡ ਕੇ ਗੋਲ ਗੱਪੇ ਖਾਣ ਆਏ ਆ।
ਦਰ ਤੇ ਮਾਰ ਇੱਕ ਮੈਂ ਬੇਨਤੀ ਕਰਦਾ, ਜਿਹੜੇ ਗਾਣੇ ਦੀ ਤੁਹਾਡੀ ਫਰਮਾਇਸ਼।
ਸੁੱਖਾ ਸੁੱਖ ਦੀ ਨੂੰ ਆ ਦਿਨ ਆਏ, ਸੁੱਖਾ ਸੁੱਖ ਦੀ ਨੂੰ ਆ ਦਿਨ ਆਏ, ਸੁੱਖ ਦੀ ਨੂੰ ਆ ਦਿਨ ਆਏ, ਸੁੱਖਾ ਸੁੱਖ ਦੀ ਨੂੰ ਆ ਦਿਨ ਆਏ। ਪੂਰੀਆਂ ਮੁਰਾਦਾਂ ਹੋ ਗਈਆਂ, ਮੁਰਾਦਾਂ ਹੋ ਗਈਆਂ, ਸੁੱਖਾ ਸੁੱਖ ਦੀ ਨੂੰ ਆ ਦਿਨ ਆਏ, ਸੁੱਖਾ ਸੁੱਖ ਦੀ ਨੂੰ ਆ ਦਿਨ ਆਏ। ਪੂਰੀਆਂ ਮੁਰਾਦਾਂ ਹੋ ਗਈਆਂ, ਮੁਰਾਦਾਂ ਹੋ ਗਈਆਂ, ਸੁੱਖਾ ਸੁੱਖ ਦੀ ਨੂੰ ਆ ਦਿਨ ਆਏ, ਜੀ ਸੁੱਖਾ ਸੁੱਖ ਦੀ ਨੂੰ ਆ ਦਿਨ ਆਏ। ਬੱਚੇ ਖੇਡ ਵੇ ਵਿਚੋਲਿਆਂ ਤੇਰੇ।
ਧੀਆਂ ਕਰ ਚੱਲਿਆ ਸਰਦਾਰੀ, ਧੀਆਂ ਕਰ ਚੱਲਿਆ ਸਰਦਾਰੀ, ਕਰ ਚੱਲਿਆ ਸਰਦਾਰੀ, ਆ ਧੀਆਂ ਕਰ ਚੱਲਿਆ ਸਰਦਾਰੀ। ਆਲੇ ਮੈਂ ਸਾਂਭ ਕੁੰਦੀਆਂ, ਸਾਂਭ ਕੁੰਦੀਆਂ, ਧੀਆਂ ਕਰ ਚੱਲਿਆ ਸਰਦਾਰੀ, ਆ ਧੀਆਂ ਕਰ ਚੱਲਿਆ ਸਰਦਾਰੀ, ਧੀਆਂ ਕਰ ਚੱਲਿਆ ਸਰਦਾਰੀ। ਮੇਰੇ ਕੋਲ ਵਿਆਹ ਵਾਲੇ ਕਾਕਾ ਦਲਵੀਰ ਜੀ ਦੇ ਮਾਨਯੋਗ ਫਾਦਰ ਸਾਹਿਬ ਸਰਦਾਰ ਹਰਵਿੰਦਰ ਸਿੰਘ ਜੀ ਗਿੱਲ ਸਾਹਿਬ ਕਿੱਥੇ ਨੇ ਜੀ? ਵਿਆਹ ਵਾਲੇ ਕਾਕਾ ਜੀ ਦੇ ਫਾਦਰ ਸਾਹਿਬ, ਪਿਤਾ ਜੀ ਸਰਦਾਰ ਹਰਵਿੰਦਰ ਸਿੰਘ ਜੀ ਗਿੱਲ ਸਾਹਿਬ
ਕਿੱਥੇ ਆ? ਆ ਦੇ, ਆ ਦੇ।
ਤੁਹਾਨੂੰ ਬੁਲਾ ਰਹੇ ਜੀ, ਵਧਾਈਆਂ ਹੋਣ। ਦਲਵੀਰ ਵੱਲੋਂ ਤੁਹਾਨੂੰ ਇੱਕ ਬੋਲ ਕਹਿਣਾ ਮੈਂ, ਬੜਾ ਪਿਆਰਾ ਹੈ, ਇਹ ਸੁਣਿਓ ਤੁਸੀਂ। ਤੇਰੀ ਪੱਗ ਨੂੰ ਦਾਗ ਨਹੀਂ ਲਾਇਆ, ਤੇਰੀ ਪੱਗ ਨੂੰ ਦਾਗ ਨਹੀਂ ਲਾਇਆ, ਤੇਰੀ ਪੱਗ ਨੂੰ ਦਾਗ ਨਹੀਂ ਲਾਇਆ, ਆ ਤੇਰੀ ਪੱਗ ਨੂੰ ਦਾਗ ਨਹੀਂ ਲਾਇਆ, ਆ ਤੇਰੀ ਪੱਗ ਨੂੰ ਦਾਗ ਨਹੀਂ ਲਾਇਆ। ਬਾਪੂ ਤੇਰੇ ਸ਼ੇਰ ਪੁੱਤ ਨੇ, ਸ਼ੇਰ ਪੁੱਤ ਨੇ ਤੇਰੀ ਪੱਗ ਨੂੰ ਦਾਗ ਨਹੀਂ ਲਾਇਆ, ਆ ਤੇਰੀ ਪੱਗ ਨੂੰ ਦਾਗ ਨਹੀਂ ਲਾਇਆ। ਬਾਪੂ ਤੇਰੇ ਸ਼ੇਰ ਪੁੱਤ ਨੇ, ਸ਼ੇਰ ਪੁੱਤ ਨੇ ਤੇਰੀ ਪੱਗ ਨੂੰ ਦਾਗ ਨਹੀਂ ਲਾਇਆ, ਆ ਤੇਰੀ ਪੱਗ ਨੂੰ ਦਾਗ ਨਹੀਂ ਲਾਇਆ, ਆ ਤੇਰੀ ਪੱਗ ਨੂੰ ਦਾਗ ਨਹੀਂ, ਪੱਗ ਨੂੰ ਦਾਗ ਨਹੀਂ ਲਾਇਆ, ਆ ਤੇਰੀ ਪੱਗ ਨੂੰ ਦਾਗ ਨਹੀਂ ਲਾਇਆ। ਸੱਪ ਢਿੱਡ ਦਾ ਪੁਦੀਨੇ ਤੇ, ਸੱਪ ਢਿੱਡ ਦਾ ਪੁਦੀਨੇ ਤੇ, ਦੋ ਗੁੱਟਾਂ ਚਾਹ ਦੀਆਂ। ਢਿੱਡ ਦਾ ਪੁਦੀਨੇ ਤੇ, ਸੱਪ ਢਿੱਡ ਦਾ ਪੁਦੀਨੇ ਤੇ, ਤੂੰ ਭਾਵੇਂ ਯਾਦ ਨਾ ਕਰੇ, ਤੂੰ ਭਾਵੇਂ ਯਾਦ ਨਾ ਕਰੇ, ਸਾਡੇ ਹਰ ਦਮ ਸੀਨੇ ਤੇ, ਹਰ ਦਮ ਸੀਨੇ ਤੇ, ਹਰ ਦਮ ਸੀਨੇ ਤੇ, ਸਾਡੇ ਹਰ ਦਮ ਸੀਨੇ ਤੇ।
ਝੂਠੀ ਕਸਮ ਨਾ ਮੈਂ ਖਾਂਦੀ, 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 ਕਸਮ ਨਾ ਮੈਂ ਖਾਂਦੀ, ਝੂਠੀ ਕਸਮ ਨਾ ਮੈਂ ਖਾਂਦੀ, ਕਸਮ ਨਾ ਮੈਂ ਖਾਂਦੀ, ਝੂਠੀ ਕਸਮ ਨਾ ਮੈਂ ਖਾਂਦੀ। ਬਖਸ਼ ਗੁਨਾਹ ਮੇਰੇ, ਬਖਸ਼ ਗੁਨਾਹ ਮੇਰੇ, ਭੁੱਲ ਬੰਦਿਆਂ ਤੋਂ ਹੋ ਜਾਂਦੇ, ਭੁੱਲ ਬੰਦਿਆਂ ਤੋਂ ਹੋ ਜਾਂਦੀ, ਭੁੱਲ ਬੰਦਿਆਂ ਤੋਂ ਹੋ ਜਾਂਦੀ। ਬਖਸ਼ ਗੁਨਾਹ ਮੇਰੇ, ਬਖਸ਼ ਗੁਨਾਹ ਮੇਰੇ, ਭੁੱਲ ਬੰਦਿਆਂ ਤੋਂ ਹੋ ਜਾਂਦੀ, ਭੁੱਲ ਬੰਦਿਆਂ ਤੋਂ ਹੋ ਜਾਂਦੀ, ਭੁੱਲ ਬੰਦਿਆਂ ਤੋਂ ਹੋ ਜਾਂਦੀ। ਕੀ ਟੂਣੇ ਕਰਵਾਏ ਹੋਏ ਨੇ, ਕੀ ਟੂਣੇ ਕਰਵਾਏ ਹੋਏ ਨੇ, ਟੂਣੇ ਕਰਵਾਏ ਹੋਏ ਨੇ, ਕੀ ਟੂਣੇ ਕਰਵਾਏ ਹੋਏ ਨੇ। ਸਾਡੇ ਨਾਲ ਮਨ ਕੇ ਚੰਗੇ, ਸਾਡੇ ਨਾਲ ਮਨ ਕੇ ਚੰਗੇ, ਜਿਹੜੇ ਸੀਨੇ ਨਾਲ ਲਾਏ ਹੋਏ ਨੇ, ਜਿਹੜੇ ਸੀਨੇ ਨਾਲ ਲਾਏ ਹੋਏ ਨੇ। ਪਰਮਜੀਤ ਸਿੰਘ ਗਿੱਲ, ਪਰਮਜੀਤ ਗਿੱਲ ਕਾਕਾ ਜੀ ਦੇ ਤਾਇਆ ਜੀ, ਵੱਡੇ ਪਾਪਾ ਜੀ, ਉਹਨਾਂ ਵੱਲੋਂ ਦੁਬਾਰਾ ਫਿਰ ਬਹੁਤ ਸਾਰਾ ਮਾਣ ਆਇਆ ਤੇ ਮੈਨੂੰ ਧੰਨਵਾਦੀ। ਲਾਰਾ ਲਾਰਾ, ਤੇਰੀ ਗਲ ਵਿੱਚ ਗਾਨੀ ਐ, ਗਲ ਵਿੱਚ ਗਾਨੀ ਐ, ਗਲ ਵਿੱਚ ਗਾਨੀ ਐ, ਤੇਰੀ ਗਲ ਵਿੱਚ ਗਾਨੀ ਐ, ਗਲ ਵਿੱਚ ਗਾਨੀ ਐ, ਗਲ ਵਿੱਚ ਗਾਨੀ ਐ, ਗਲ ਵਿੱਚ ਗਾਨੀ ਐ, ਤੇਰੀ ਗਲ ਵਿੱਚ ਗਾਨੀ ਐ। ਬੋਲੀਆਂ ਨਾ ਮਾਰ ਸੋਹਣਿਆ, ਬੋਲੀਆਂ ਨਾ ਮਾਰ ਮਿੱਤਰਾ, ਇਹ ਤੇਰੀ ਹੀ ਨਿਸ਼ਾਨੀ ਐ, ਤੇਰੀ ਨਿਸ਼ਾਨੀ ਐ, ਤੇਰੀ ਨਿਸ਼ਾਨੀ ਐ, ਤੇਰੀ ਨਿਸ਼ਾਨੀ ਐ। ਬੋਲੀਆਂ ਨਾ ਮਾਰ ਸੋਹਣਿਆ, ਬੋਲੀਆਂ ਨਾ ਮਾਰ ਸੋਹਣਿਆ, ਇਹ ਤੇਰੀ ਹੀ ਨਿਸ਼ਾਨੀ ਐ, ਤੇਰੀ ਨਿਸ਼ਾਨੀ ਐ, ਤੇਰੀ ਹੀ ਨਿਸ਼ਾਨੀ ਐ, ਤੇਰੀ ਨਿਸ਼ਾਨੀ ਏ। ਜਰਾ ਨੇੜੇ ਹੋ ਮਿੱਤਰਾ, ਜਰਾ ਨੇੜੇ ਹੋ ਮਿੱਤਰਾ, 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 ਨੇੜੇ ਹੋ ਮਿੱਤਰਾ। ਚੱਲ ਭਾਵੇਂ ਨਿੱਤ ਕੱਢਦਾ, ਚੱਲ ਭਾਵੇਂ ਨਿੱਤ ਕੱਢਦਾ, ਸਾਨੂੰ ਤੇਰੀ ਲੋ ਮਿੱਤਰਾ। ਸਮਝ ਗਿਆ? ਸਾਨੂੰ ਤੇਰੀ ਲੋ ਮਿੱਤਰਾ, ਤੇਰੀ ਲੋ ਮਿੱਤਰਾ। ਤੁਰੋਂ ਲਿਖੀਆਂ ਨਿਭਾਉਣ ਵਾਲਿਆ, ਤੁਰੋਂ ਲਿਖੀਆਂ ਨਿਭਾਉਣ ਵਾਲਿਆ, ਲਿਖੀਆਂ ਨਿਭਾਉਣ ਵਾਲਿਆ, ਲਿਖੀਆਂ ਨਿਭਾਉਣ ਵਾਲਿਆ, ਤੁਰੋਂ ਲਿਖੀਆਂ ਨਿਭਾਉਣ ਵਾਲਿਆ। ਜੁਗ ਜੁਗ ਵਸਦਾ ਰਵੇ, ਜੁਗ ਜੁਗ ਵਸਦਾ ਰਹੇ, ਮੇਰੀ ਜ਼ਿੰਦਗੀ 'ਚ ਆਉਣ ਵਾਲਿਆ, ਜ਼ਿੰਦਗੀ 'ਚ ਆਉਣ ਵਾਲਿਆ, ਜ਼ਿੰਦਗੀ 'ਚ ਆਉਣ ਵਾਲਿਆ, ਜ਼ਿੰਦਗੀ 'ਚ ਆਉਣ ਵਾਲਿਆ। ਜੁਗ ਜੁਗ ਵਸਦਾ ਰਹੇ, ਜੁਗ ਜੁਗ ਵਸਦਾ ਰਹੇ, ਮੇਰੀ ਜ਼ਿੰਦਗੀ 'ਚ ਆਉਣ ਵਾਲਿਆ, ਜ਼ਿੰਦਗੀ 'ਚ ਆਉਣ ਵਾਲਿਆ, ਮੇਰੀ ਜ਼ਿੰਦਗੀ 'ਚ ਆਉਣ ਵਾਲਿਆ, ਜ਼ਿੰਦਗੀ 'ਚ ਆਉਣ ਵਾਲਿਆ, ਮੇਰੀ ਜ਼ਿੰਦਗੀ 'ਚ ਆਉਣ ਵਾਲਿਆ, ਮੇਰੀ ਜ਼ਿੰਦਗੀ 'ਚ ਆਉਣ ਵਾਲਿਆ, ਜ਼ਿੰਦਗੀ 'ਚ ਆਉਣ ਵਾਲਿਆ, ਮੇਰੀ ਜ਼ਿੰਦਗੀ 'ਚ ਆਉਣ ਵਾਲਿਆ, ਮੇਰੀ ਜ਼ਿੰਦਗੀ 'ਚ ਆਉਣ ਵਾਲਿਆ, ਆਉਣ ਵਾਲਿਆ। ਦਾ ਹੋਵੇ ਨਾ ਨਿਬੇੜਾ ਨਾਲ, ਓਏ ਪਿੰਡ ਵਿੱਚ ਸੋਭਾ ਹੁੰਦੀ ਉਸ ਬੰਦੇ ਦੀ ਜੋ ਅੱਗ ਨਹੀਂ ਰੱਖਦਾ। ਓਏ ਪਿੰਡ ਵਿੱਚ ਸੋਭਾ ਹੁੰਦੀ ਉਸ ਬੰਦੇ ਦੀ ਜੋ ਅੱਗ ਨਹੀਂ ਰੱਖਦਾ। ਕਚਹਿਰੀਆਂ ਦੇ ਗਹਿਣਿਆਂ 'ਚ ਕੈਦ ਨਿਰਦੋਸ਼, ਕਚਹਿਰੀਆਂ ਦੇ ਗਹਿਣਿਆਂ 'ਚ ਕੈਦ ਨਿਰਦੋਸ਼, ਤਾਂ ਤਸੱਲੀ ਸਮਝੋ ਜੱਟ ਤੇ।
ਇੱਧਰ ਦਾਲ, ਇੱਧਰ ਦਾਲ ਮੱਖਣੀ, ਇੱਧਰ ਉਹ ਕੀ ਸੀ, ਚੌਲ।
ਆਪਾਂ ਸ਼ੇਅਰ ਕਰਾਂਗੇ, ਆਪਾਂ ਸ਼ੇਅਰ ਕਰਾਂਗੇ।
ਲਓ ਜੀ, ਫਿਰ ਮਿਲਦੇ ਹਾਂ ਹੋਰ ਨਵੇਂ ਵਲੌਗ ਦੇ ਨਾਲ। ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ। Thank you.